ਸਥਿਤੀ ਕੋਈ ਪਹਿਲੀ ਵਾਰ ਨਹੀਂ ਦੇਖ ਰਹੇ ਆਪਾਂ, 23 ਚ ਵੀ ਹੋਈ ਆ, 19 ਚ ਵੀ ਹੋਈ ਆ, ਉਸ ਤੋਂ ਪਹਿਲਾਂ ਵੀ ਹੁੰਦੀਆਂ ਆਈਆਂ ਨੇ। ਕਿਵੇਂ ਵੇਖਦੇ ਹੋ ਵੀ ਇਹਨਾਂ ਦੇ ਕਾਰਨ ਕੀ ਆ? ਹਾਲਾਂਕਿ ਮੰਤਰੀ ਇਸ ਸਵਾਲ ਤੋਂ ਭੱਜ ਗਿਆ ਸੀ ਕਾਰਨ ਵਾਲੇ ਤੋਂ।
ਵੱਡੀ ਗੱਲ ਇਹ ਰਹੀ ਹੈ ਨਾ ਕਿ ਜਿਵੇਂ ਆਪਾਂ ਉੱਥੇ ਬੈਠੇ ਵੀ ਗੱਲ ਕਰ ਰਹੇ ਸੀ ਕਿ ਜਿਵੇਂ ਖਾਲਸਾ ਏਡ ਇੱਥੇ ਆ ਕੇ, ਹੋਰ ਸੰਸਥਾਵਾਂ ਇੱਥੇ 12 ਤਰੀਕ ਤੋਂ ਆ ਕੇ ਮੋਰਚਾ ਸਾਂਭਿਆ ਹੋਇਆ। ਮਤਲਬ ਉਹ ਸਰਕਾਰ ਦੇ ਨੁਮਾਇੰਦੇ ਜਿਹੜੇ ਆਪਦੇ ਆਪ ਨੂੰ ਆਮ ਘਰਾਂ ਦੇ ਕਹਿੰਦੇ ਆ, ਉਹ ਸਰਕਾਰ ਦੇ ਨੁਮਾਇੰਦੇ ਜਿਹੜੇ ਕਹਿੰਦੇ ਆ ਕਿ ਕਿਸਾਨਾਂ ਦੇ ਹਾਲਾਤਾਂ ਦਾ ਸਾਨੂੰ ਪਤਾ, ਉਹ ਸਰਕਾਰ ਦੇ ਨੁਮਾਇੰਦੇ ਜਿਹੜੇ ਕਹਿੰਦੇ ਆ ਕਿ ਅਸੀਂ ਮੁਰਗੀਆਂ ਬੱਕਰੀਆਂ ਦਾ ਮੁਆਵਜ਼ਾ ਦੇ ਦਾਂਗੇ, ਉਹ ਸਰਕਾਰ ਦੇ ਨੁਮਾਇੰਦੇ ਉਦੋਂ ਇੱਥੇ ਆਉਂਦੇ ਆ ਜਦੋਂ ਪਾਣੀ ਥੱਲੇ ਨੂੰ ਜਾ ਰਿਹਾ ਆ। ਉਹ ਸਰਕਾਰ ਦੇ ਨੁਮਾਇੰਦੇ ਆ ਕੇ ਦੇ ਕੇ ਪਤਾ ਕੀ ਜਾਂਦੇ ਆ? ਉਹ ਤਾਂ ਹਾਲਾਂਕਿ ਜੇ ਆਪਾਂ ਨੂੰ ਉੱਥੇ ਪਤਾ ਲੱਗ ਜਾਂਦਾ ਕਿ ਮੰਤਰੀ ਸਾਹਿਬ ਇਹ ਕੁਝ ਦੇ ਗਿਆ, ਆਪਾਂ ਉੱਥੇ ਇਹ ਵੀ ਸਵਾਲ ਮੰਤਰੀ ਸਾਹਿਬ ਨੂੰ ਪੁੱਛ ਲੈਂਦੇ ਕਿ ਜਿਹੜੀ ਤੁਸੀਂ ਕਿਲੋ ਕੁ ਦਾਲ ਦੇ ਕੇ ਆਏ ਹੋ, ਕਿਲੋ ਕੁ ਆਟਾ ਦੇ ਕੇ ਆਏ ਹੋ ਮੰਤਰੀ ਸਾਹਿਬ, ਤੁਹਾਡੇ ਘਰ ਵੀ ਉਹਦੇ ਨਾਲ ਪੱਕ ਜਾਂਦਾ ਇੱਕ ਦਿਨ ਦਾ? ਇਹ ਪਰਿਵਾਰ ਵੀ ਉਹ ਪਰਿਵਾਰ ਨੇ ਜਿਹੜੇ ਗੁਜ਼ਾਰਾ ਸਿਰਫ ਖੇਤੀਬਾੜੀ ਤੋਂ ਕਰਦੇ ਨੇ, ਹੋਰ ਇਹਨਾਂ ਕੋਲੇ ਕੋਈ ਬਹੁਤਾ ਬਹੁਤਾ ਸਰਮਾਇਆ ਨਹੀਂ ਹੈ ਕਿ ਜਾਂ ਕੋਈ ਪੂੰਜੀ ਹੋਵੇ ਜਾਂ ਕੋਈ ਸਰਕਾਰੀ ਨੌਕਰੀ ਤੇ ਹੋਵੇ। ਤੇ ਜਦੋਂ ਇਹ ਸਰਮਾਇਆ ਇਹ ਵੀ ਖੁੱਸ ਗਿਆ, ਪਿਛਲੇ ਸਾਲ ਖੁੱਸਿਆ। ਇਹ ਕਹਿੰਦੇ ਹੁੰਦੇ ਆ ਕਿ ਅਕਸਰ ਜੇਕਰ ਕਿਸਾਨ ਦੀ ਇੱਕ ਵਾਰੀ ਫਸਲ ਮਰ ਜੇ ਨਾ, ਤਾਂ 5 ਸਾਲ ਕਿਸਾਨ ਖੜਾ ਨਹੀਂ ਹੁੰਦਾ। ਇੱਕ ਬਿਆਨ ਮੁੱਖ ਮੰਤਰੀ ਸਾਹਿਬ ਦਾ ਆ, ਮੈਂ ਤੁਹਾਨੂੰ ਪਹਿਲਾਂ ਉਹ ਸੁਣਾਦਾ, ਤੁਸੀਂ ਉਸ ਤੋਂ ਬਾਅਦ ਆਪਾਂ ਗੱਲ ਕਰਦੇ। ਮੁੱਖ ਮੰਤਰੀ ਸਾਹਿਬ ਜਦੋਂ ਆਪ ਸੱਤਾ 'ਚ ਨਹੀਂ ਸੀ, ਜਾਂ ਤਾਂ ਉਦੋਂ ਸ਼ਾਇਦ ਇਹਨਾਂ ਨੂੰ ਭਰੋਸਾ ਹੀ ਨਹੀਂ ਹੋਣਾ ਕਿ ਅਸੀਂ ਸੱਤਾ 'ਚ ਆ ਜਾਂਗੇ। ਇਹ ਦੇਖੋ, ਇਹ ਮੁੱਖ ਮੰਤਰੀ ਸਾਹਿਬ ਦਾ।
ਤੇ ਬਿਆਸ ਦਾ ਜਿਹੜਾ ਹੜ੍ਹ ਹੈ, ਜੇ ਆਪਾਂ ਇਹਨੂੰ ਕਵਾਂਗੇ ਕਿ ਇਹ ਕੁਦਰਤੀ ਹੈ, ਤਾਂ ਮੇਰੇ ਖਿਆਲ 'ਚ ਕੁਦਰਤ ਨਾਲੋਂ ਜ਼ਿਆਦਾ ਇਹਦੇ ਵਿੱਚ ਜਿਹੜਾ ਯੋਗਦਾਨ ਹੈ, ਦੋਸ਼ੀ ਹੈ, ਉਹ ਅਸੀਂ ਸਾਡੀਆਂ ਸਰਕਾਰਾਂ।
ਲਓ ਜੀ, ਜਾਂ ਤਾਂ ਇਹ ਮੰਨ ਲਈਏ ਕਿ ਉਦੋਂ ਨੂੰ ਭਰੋਸਾ ਹੀ ਨਹੀਂ ਸੀ ਸੱਤਾ ਦੇ ਵਿੱਚ ਆ ਜਾਂਗੇ, ਗੱਪ ਮਾਰਨੇ, ਚੁਟਕਲੇ ਸੁਣਾਉਣੇ, ਇੱਥੇ ਸੁਣਾ ਕੇ ਤੇ ਤੁਰ ਚੱਲੋ। ਅਸੀਂ ਵੀ ਨਾ ਉੱਥੇ ਗਰਾਊਂਡ ਤਿਆਰ ਕਰ ਰਹੇ ਸੀ ਕਿ ਪੁੱਛ ਤਾਂ ਲਈਏ, ਬੋਲਣ ਤਾਂ ਸਹੀ। ਹੁਣ ਆਪ ਤਾਂ ਉਹਨਾਂ ਨੇ ਕਹਿਣਾ ਨਹੀਂ ਸੀ। ਉਹ ਕਹਿੰਦੇ ਕਿ ਕੁਦਰਤੀ ਕਰੋਪੀ ਆ ਜੀ। ਜਦੋਂ ਮੈਂ ਕਿਹਾ ਜੀ ਕੁਦਰਤੀ ਕਰੋਪੀ ਆ, ਜਦ ਤੁਸੀਂ ਦੇਖਿਆ, ਜਦੋਂ ਮੈਂ ਕਿਹਾ ਜੀ ਪਰ ਮੁੱਖ ਮੰਤਰੀ ਸਾਹਿਬ ਤਾਂ ਤੁਹਾਡੇ ਜਦੋਂ ਸੱਤਾ 'ਚ ਨਹੀਂ ਸੀ, ਉਦੋਂ ਇਹ ਕਹਿੰਦੇ ਸੀ ਵੀ ਸਰਕਾਰ ਦੀ ਨਾਕਾਮੀ ਆ, ਫਿਰ ਭੱਜ ਲਏ। ਕਹਿੰਦੇ ਜੀ ਸਰਕਾਰ ਦੀ ਵਾ ਪਿਛਲੀਆਂ ਸਰਕਾਰਾਂ ਦੀ ਨਾਕਾਮੀ ਆ। ਮੈਂ ਕਿਹਾ ਜੀ ਫਿਰ ਤੁਸੀਂ 3 ਸਾਲਾਂ 'ਚ ਕੀ ਕਰਤਾ? ਅਸੀਂ ਕਰ ਰਹੇ ਹਾਂ ਜੀ, ਹੋ ਰਿਹਾ ਜੀ, ਹੋ ਰਿਹਾ ਜੀ। ਆਹ ਹੋਇਆ ਯਾਰ। ਕੁਰਸੀ ਜਿਹੜੀ ਹੈਗੀ ਆ, ਕੁਰਸੀ ਤੇ ਪਤਾ ਨਹੀਂ ਇਹੋ ਜਿਹਾ ਕੁਝ ਕੀ ਲੱਗਿਆ ਹੋਇਆ, ਜਿਹੜਾ ਇਹਦੇ ਤੇ ਬਹਿ ਜਾਂਦਾ, ਲੋਕਾਂ ਦਾ ਨਹੀਂ, ਉਹ ਫਿਰ ਜੋਕਾਂ ਦਾ ਹੋ ਜਾਂਦਾ। ਆਹ ਤਾਂ ਲੋਕ ਨੇ, ਇਹ ਥੋੜੀ ਨਾ ਦੀਂਹਦੇ ਆ। ਹੁਣ ਇਹਨੂੰ ਲੋਕ ਨਹੀਂ ਦੀਂਹਦੇ, ਹੁਣ ਇਹਨੂੰ ਜੋਕਾਂ ਦੀਂਹਦੀਆਂ ਨੇ। ਹੁਣ ਕਿਹੜੀਆਂ ਜੋਕਾਂ ਨੇ? ਉਹ ਦਿੱਲੀ ਵਾਲੀਆਂ ਜੋਕਾਂ, ਜਿਹੜੀਆਂ ਨਾਲੇ ਤਾਂ ਪੰਜਾਬ ਨੂੰ ਚਿੰਬੜੀਆਂ ਹੋਈਆਂ ਤੇ ਨਾਲੇ ਸਾਡੇ ਪੰਜਾਬ ਦੀ ਲੀਡਰਸ਼ਿਪ ਨੂੰ ਚਿੰਬੜੀਆਂ ਹੋਈਆਂ।
ਪੰਜਾਬ ਦਾ ਹੈਲੀਕਾਪਟਰ ਗੱਲ-ਗੱਲ ਤੇ ਦਿੱਲੀ ਦੀ ਲੀਡਰਸ਼ਿਪ ਲੈ ਕੇ ਤੁਰੀ ਫਿਰਦੀ ਹੈ, ਝੂਟੇ ਲੈ ਕੇ ਇੱਧਰ ਉੱਧਰ ਲੈ ਜਾਂਦੇ ਹੈਗੇ। ਹੁਣ ਇੱਥੇ ਜਾਇਜ਼ਾ ਲੈਣ ਵਾਸਤੇ ਮੁੱਖ ਮੰਤਰੀ ਹੈਲੀਕਾਪਟਰ ਲੈ ਕੇ ਉੱਤੋਂ ਦੀ ਜਾਇਜ਼ਾ ਨਹੀਂ ਲੈ ਸਕਦਾ?
ਤੁਸੀਂ ਗਲਤ ਹੋ ਜੀ, ਮੁੱਖ ਮੰਤਰੀ ਸਾਹਿਬ ਥੋੜ੍ਹਾ ਨਾ ਹੈਲੀਕਾਪਟਰ ਵਰਤਦੇ ਆ, ਹੈਲੀਕਾਪਟਰ ਤਾਂ ਅਰਵਿੰਦ ਕੇਜਰੀਵਾਲ ਵਰਤਦੇ ਆ। ਹੁਣ ਕੇਜਰੀਵਾਲ ਨੇ ਇੱਥੇ ਆ ਕੇ ਕੀ ਲੈਣਾ ਭਾਈ? ਇੱਥੇ ਆ ਕੇ ਹੁਣ ਬਾਬੇ ਜੀ ਨੇ ਕਿਹਾ ਤਾਂ ਹੈ ਵੀ ਜੇ ਇੱਥੇ ਆ ਗਿਆ, ਫਿਰ ਕਹਿੰਦੇ ਸੁੱਕਾ ਨਹੀਂ ਅਸੀਂ ਜਾਣ ਦੇਣਾ।
ਸਰਕਾਰ ਦੇ ਹੱਥ ਬਹੁਤ ਵੱਡੀਆਂ ਪਾਵਰਾਂ ਹੁੰਦੀਆਂ ਨੇ, ਵੱਡੇ ਇਹਨਾਂ ਕੋਲੇ ਪੈਕੇਜ ਹੁੰਦੇ ਨੇ, ਕੇਂਦਰ ਤੋਂ ਵੀ ਲਏ ਜਾ ਸਕਦੇ ਆ, ਪਰ ਸਵਾਲ ਤੁਹਾਡੇ ਵਾਲਾ ਉੱਥੇ ਦਾ ਉੱਥੇ ਹੀ ਖੜਾ ਵੀ ਇਹਨਾਂ ਨੇ ਬੰਨ ਪੂਰਨੇ ਨਹੀਂ ਹੈਗੇ।
ਨਹੀਂ ਜੀ, ਪੈਕੇਜ ਤਾਂ ਆਉਂਦੇ ਆ, ਪਰ ਉਹ ਪੈਕੇਜ ਜੇ ਇਸ਼ਤਿਹਾਰਾਂ ਤੋਂ ਵਿਹਲੇ ਹੋਣਗੇ ਫਿਰ ਇਹਨਾਂ ਲੋਕਾਂ ਤੱਕ ਪਹੁੰਚਣਗੇ ਨਾ। ਹੁਣ ਕਿੰਨੇ ਕਰੋੜਾਂ ਤੋਂ ਤੁਸੀਂ ਇਸ਼ਤਿਹਾਰਾਂ ਤੇ ਲਾਤਾ। ਹੁਣ ਮੰਤਰੀ ਸਾਹਿਬ ਇੱਥੇ ਆਏ ਸੀ, ਮਜਾਲ ਆ ਤੇਰੇ ਮੇਰੇ ਅੱਗੇ ਨਾਲ ਲਿਆਏ। ਹੁਣ ਉੱਥੇ ਕੌਣ ਆਇਆ ਸੀ ਨਾਲ? ਸਰਕਾਰੀ ਮੀਡੀਆ। ਉਹ ਇੱਕ ਮੀਡੀਆ ਬੈਠਾ, ਉਹ ਇਦਾਂ ਤਸਵੀਰਾਂ ਲੈ ਸੀ ਕਿ ਮੰਤਰੀ ਸਾਹਿਬ ਦੀਆਂ ਇੱਥੋਂ ਵੀ ਲੈ ਲਈ, ਇੱਥੋਂ ਵੀ ਲੈ ਲਈ। ਹੁਣ ਇੱਥੇ ਆ ਕੇ ਫਿਰ ਉਹ ਕਾਰਨ ਕੀ ਸੀ ਕਿ ਇੱਥੇ ਜਿਹੜਾ ਲੋਕਾਂ ਨੇ ਸਵਾਲ ਪੁੱਛਣੇ ਸੀ ਮੰਤਰੀ ਸਾਹਿਬ ਨੂੰ, ਤੇਰੇ ਤੇ ਮੇਰੇ ਵਰਗੇ ਨੇ ਜਿਉਂਦੇ ਤਿਉਂ ਚਲਾਉਣੇ ਸੀ, ਉਹਨਾਂ ਨੇ ਨਹੀਂ ਚਲਾਉਣੇ। ਉਹਨਾਂ ਨੇ ਜਿੰਨਾ ਕੁ ਉਹਨਾਂ ਨੂੰ ਚਾਹੀਦਾ ਓਨਾ ਕੁ ਚਲਾਉਣਾ, ਦੂਜਾ ਨਹੀਂ ਚਲਾਉਣਾ।
ਆਲ ਇੰਡੀਆ ਲੈਵਲ ਤੇ ਇਸ਼ਤਿਹਾਰ ਲਵਾਉਣ, ਤਾਮਿਲਨਾਡੂ ਤੱਕ,
ਇਸ਼ਤਿਹਾਰਬਾਜ਼ੀ ਆਲ ਇੰਡੀਆ, ਤਾਮਿਲਨਾਡੂ ਤੱਕ ਇਸ਼ਤਿਹਾਰ ਕਿ ਜੀ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ ਤੇ ਸਾਡੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਵਿੱਚ ਸਾਡੇ ਆਮ ਘਰਾਂ ਦੇ ਕਾਕੇ ਆਮ ਘਰਾਂ ਦੇ ਵਿੱਚ ਜਾ ਜਾ ਕੇ ਰਾਸ਼ਨ ਵੰਡ ਕੇ ਆਏ। ਉਹ ਕਹਿਣਗੇ ਕਿ ਇਹ ਵੀ ਪਹਿਲੀ ਵਾਰ ਹੋਇਆ। ਹੁਣ ਮੰਤਰੀ ਸਾਹਿਬ ਉੱਥੇ ਕਹਿ ਤਾਂ ਰਹੇ ਸੀ, ਕਹਿੰਦੇ ਇਹ ਵੀ ਪਹਿਲੀ ਵਾਰ ਹੋਇਆ, ਲੋਕ ਸਾਨੂੰ ਕਹਿ ਰਹੇ ਸੀ ਕਿ ਸਾਡੇ ਘਰਾਂ ਦੇ ਵਿੱਚ ਕੋਈ ਮੰਤਰੀ ਪਹਿਲੀ ਵਾਰ ਆਇਆ। ਪਰ ਮੰਤਰੀ ਸਾਹਿਬ ਜੇ ਅਸਲ ਦੇ ਵਿੱਚ ਉਹ ਤੁਸੀਂ, ਅਸੀਂ ਵੀ ਜਾਂਦੇ, ਤੁਸੀਂ ਵੀ ਜਾਂਦੇ, ਜੇ ਇੱਥੇ ਜਿਹੜੀ ਤੁਹਾਨੂੰ ਖੰਡ ਪਈ ਆ ਤੇ ਜਿਹੜੀ ਖੰਡ ਤੁਹਾਡੇ ਮੁੱਖ ਮੰਤਰੀ ਨੂੰ ਇੱਥੇ ਪੈਂਦੀ ਆ ਉਹ ਦਿਖਾਉਂਦੇ, ਪਤਾ ਫੇਰ ਲੱਗਦਾ ਵੀ ਲੋਕਾਂ ਦੇ ਦਿਲਾਂ ਦੇ ਬਲਬਲੇ ਕੀ ਨੇ। ਤੇ ਇਹ ਲੋਕ ਅੱਜ ਤਰਾਹ ਤਰਾਹ ਕਰੀ ਜਾਂਦੇ, ਇਹ ਲੋਕ ਅੱਜ ਉਡੀਕ ਕਰੀ ਜਾਂਦੇ ਕਿ ਸਾਡਾ ਮੁੱਖ ਮੰਤਰੀ ਆਊ ਯਾਰ, ਸਾਡਾ ਮੰਤਰੀ ਆਊ, ਸਾਡੇ ਵਿਧਾਇਕ ਆਉਣਗੇ ਤੇ ਆ ਕੇ ਸਾਨੂੰ ਕੁਛ ਨਾ ਕੁਛ ਸਹਾਇਤਾ ਦੇ ਕੇ ਜਾਣਗੇ। ਪਰ ਤੁਸੀਂ ਆ ਕੇ ਇੱਥੇ ਕੋਝਾ ਮਜ਼ਾਕ ਕਰਕੇ ਜਾਂਦੇ ਹੋ। ਚੰਦ ਚੰਦ ਰੁਪਈਏ ਤਾਂ ਦੇਣਾ ਬਹੁਤ ਦੂਰ ਦੀ ਗੱਲ ਆ, ਕਿਲੋ ਕਿਲੋ ਵਾਲੀਆਂ ਥੈਲੀਆਂ ਦੇ ਕੇ ਇਹਨਾਂ ਦੇ ਮਜ਼ਾਕ ਕਰਕੇ ਕਰਦੇ ਜਾਂਦੇ। ਮੈਨੂੰ ਲੱਗਦਾ ਤੁਹਾਡੇ ਲਈ ਐਦੂੰ ਵੱਡੀ ਲਾਹਨਤ ਦੀ ਗੱਲ ਕੋਈ ਹੋ ਨਹੀਂ ਸਕਦੀ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਕੀ ਸਥਿਤੀ ਹੈ, ਕਿੰਨਾ ਕੁ ਨੁਕਸਾਨ ਹੋਇਆ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਲੋਕ ਜੀਵਨ ਬਸਰ ਕਰ ਰਹੇ ਨੇ, ਇੱਥੇ ਗਰਾਊਂਡ ਰਿਪੋਰਟ ਲੈਣ ਆਏ ਆ ਔਰ ਖਾਲਸਾ ਏਡ ਦੀਆਂ ਟੀਮਾਂ, ਹੋਰ ਸਹਿਯੋਗੀ ਟੀਮਾਂ ਵੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਇੱਥੇ ਆਈਆਂ ਨੇ। ਹਾਲਾਂਕਿ ਸਿਆਸੀ ਲੋਕ ਵੀ ਹੁਣ ਆਪਦਾ ਇਹ ਮੂੰਹ ਦਿਖਾ ਰਹੇ ਨੇ, ਸਿਆਸੀ ਲੋਕ ਵੀ ਫਾਰਮੈਲਟੀਆਂ ਕਰ ਰਹੇ ਨੇ। ਹੁਣੇ ਅਸੀਂ ਇੱਕ ਘਰ ਨੂੰ ਮਿਲ ਕੇ ਆਏ ਆ, ਇੱਥੇ ਮਾਤਾ ਜੀ ਸੀਗੇ ਤੇ ਉਸ ਤੋਂ ਅੱਗੇ ਜਾ ਰਹੇ ਹਾਂ। ਮੇਰੇ ਨਾਲ ਮੇਰੇ ਸਾਥੀ ਦੋਸਤ ਪੱਤਰਕਾਰ ਜਸ ਗਰੇਵਾਲ ਨੇ ਆਰਐਮਬੀ ਤੋਂ। ਜਸ, ਜਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਲੀਡਰਾਂ ਨਾਲ ਵੀ ਗੱਲ ਕੀਤੀ ਆਪਾਂ, ਇਸ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਆ, ਇੱਕ ਮਤਲਬ ਕਿ ਸ਼ਬਦ ਨਹੀਂ ਲੱਭ ਰਹੇ ਵੀ ਕਿਹੜੇ ਸ਼ਬਦਾਂ ਨਾਲ ਬਿਆਨ ਕਰੀਏ। ਇਹ ਸਥਿਤੀ ਕੋਈ ਪਹਿਲੀ ਵਾਰ ਨਹੀਂ ਦੇਖ ਰਹੇ ਆਪਾਂ, 23 ਚ ਵੀ ਹੋਈ ਆ, 19 ਚ ਵੀ ਹੋਈ ਆ, ਉਸ ਤੋਂ ਪਹਿਲਾਂ ਵੀ ਹੁੰਦੀਆਂ ਆਈਆਂ ਨੇ। ਕਿਵੇਂ ਵੇਖਦੇ ਹੋ ਵੀ ਇਹਨਾਂ ਦੇ ਕਾਰਨ ਕੀ ਆ? ਹਾਲਾਂਕਿ ਮੰਤਰੀ ਇਸ ਸਵਾਲ ਤੋਂ ਭੱਜ ਗਿਆ ਸੀ ਕਾਰਨ ਵਾਲੇ ਤੋਂ।
ਵੱਡੀ ਗੱਲ ਇਹ ਰਹੀ ਹੈ ਨਾ ਕਿ ਜਿਵੇਂ ਆਪਾਂ ਉੱਥੇ ਬੈਠੇ ਵੀ ਗੱਲ ਕਰ ਰਹੇ ਸੀ ਕਿ ਜਿਵੇਂ ਖਾਲਸਾ ਏਡ ਇੱਥੇ ਆ ਕੇ, ਹੋਰ ਸੰਸਥਾਵਾਂ ਇੱਥੇ 12 ਤਰੀਕ ਤੋਂ ਆ ਕੇ ਮੋਰਚਾ ਸਾਂਭਿਆ ਹੋਇਆ। ਮਤਲਬ ਉਹ ਸਰਕਾਰ ਦੇ ਨੁਮਾਇੰਦੇ ਜਿਹੜੇ ਆਪਦੇ ਆਪ ਨੂੰ ਆਮ ਘਰਾਂ ਦੇ ਕਹਿੰਦੇ ਆ, ਉਹ ਸਰਕਾਰ ਦੇ ਨੁਮਾਇੰਦੇ ਜਿਹੜੇ ਕਹਿੰਦੇ ਆ ਕਿ ਕਿਸਾਨਾਂ ਦੇ ਹਾਲਾਤਾਂ ਦਾ ਸਾਨੂੰ ਪਤਾ, ਉਹ ਸਰਕਾਰ ਦੇ ਨੁਮਾਇੰਦੇ ਜਿਹੜੇ ਕਹਿੰਦੇ ਆ ਕਿ ਅਸੀਂ ਮੁਰਗੀਆਂ ਬੱਕਰੀਆਂ ਦਾ ਮੁਆਵਜ਼ਾ ਦੇ ਦਾਂਗੇ, ਉਹ ਸਰਕਾਰ ਦੇ ਨੁਮਾਇੰਦੇ ਉਦੋਂ ਇੱਥੇ ਆਉਂਦੇ ਆ ਜਦੋਂ ਪਾਣੀ ਥੱਲੇ ਨੂੰ ਜਾ ਰਿਹਾ ਆ। ਉਹ ਸਰਕਾਰ ਦੇ ਨੁਮਾਇੰਦੇ ਆ ਕੇ ਦੇ ਕੇ ਪਤਾ ਕੀ ਜਾਂਦੇ ਆ? ਉਹ ਤਾਂ ਹਾਲਾਂਕਿ ਜੇ ਆਪਾਂ ਨੂੰ ਉੱਥੇ ਪਤਾ ਲੱਗ ਜਾਂਦਾ ਕਿ ਮੰਤਰੀ ਸਾਹਿਬ ਇਹ ਕੁਝ ਦੇ ਗਿਆ, ਆਪਾਂ ਉੱਥੇ ਇਹ ਵੀ ਸਵਾਲ ਮੰਤਰੀ ਸਾਹਿਬ ਨੂੰ ਪੁੱਛ ਲੈਂਦੇ ਕਿ ਜਿਹੜੀ ਤੁਸੀਂ ਕਿਲੋ ਕੁ ਦਾਲ ਦੇ ਕੇ ਆਏ ਹੋ, ਕਿਲੋ ਕੁ ਆਟਾ ਦੇ ਕੇ ਆਏ ਹੋ, ਮੰਤਰੀ ਸਾਹਿਬ ਤੁਹਾਡੇ ਘਰ ਵੀ ਉਹਦੇ ਨਾਲ ਪੱਕ ਜਾਂਦਾ ਇੱਕ ਦਿਨ ਦਾ?
ਉਹ ਮਾਤਾ ਜੀ ਸੀ, ਮਾਤਾ ਜੀ ਦਾ ਗੁੱਸਾ ਫੁੱਟਣਾ ਲਾਜ਼ਮੀ ਸੀ। ਉਹ ਕਹਿੰਦੇ ਕਿ ਪਹਿਲਾਂ ਵੀ ਸਾਡੇ ਇੱਥੇ ਜਦੋਂ ਹੜ੍ਹ ਆਇਆ ਨਾ, ਉਦੋਂ ਬਰਬਾਦੀ ਬਹੁਤ ਜ਼ਿਆਦਾ ਹੋਈ ਆ। ਇਹ ਪਰਿਵਾਰ ਵੀ ਉਹ ਪਰਿਵਾਰ ਨੇ ਜਿਹੜੇ ਗੁਜ਼ਾਰਾ ਸਿਰਫ ਖੇਤੀਬਾੜੀ ਤੋਂ ਕਰਦੇ ਨੇ, ਹੋਰ ਇਹਨਾਂ ਕੋਲੇ ਕੋਈ ਬਹੁਤਾ ਬਹੁਤਾ ਸਰਮਾਇਆ ਨਹੀਂ ਹੈ ਕਿ ਜਾਂ ਕੋਈ ਪੂੰਜੀ ਹੋਵੇ ਜਾਂ ਕੋਈ ਸਰਕਾਰੀ ਨੌਕਰੀ ਤੇ ਹੋਵੇ। ਤੇ ਜਦੋਂ ਇਹ ਸਰਮਾਇਆ ਇਹ ਵੀ ਖੁੱਸ ਗਿਆ, ਪਿਛਲੇ ਸਾਲ ਖੁੱਸਿਆ। ਇਹ ਕਹਿੰਦੇ ਹੁੰਦੇ ਆ ਕਿ ਅਕਸਰ ਜੇਕਰ ਕਿਸਾਨ ਦੀ ਇੱਕ ਵਾਰੀ ਫਸਲ ਮਰ ਜੇ ਨਾ, ਤਾਂ 5 ਸਾਲ ਕਿਸਾਨ ਖੜਾ ਨਹੀਂ ਹੁੰਦਾ। 23 ਦੇ ਵਿੱਚ ਇਹਨਾਂ ਦਾ ਖਰਾਬਾ ਹੋਇਆ, ਉਸ ਤੋਂ ਬਾਅਦ 5 ਸਾਲ ਕਿੱਥੇ ਖੜੇ ਹੋਣਾ ਸੀ? ਇੱਕ ਸਾਲ ਲੰਘਿਆ, ਆਹ ਸਾਲ ਚੜਿਆ, ਆਹ ਸਾਲ ਫੇਰ ਇਹਨਾਂ ਦਾ ਖਰਾਬਾ ਹੋਇਆ। ਮਤਲਬ ਅਸੀਂ ਵੋਟਾਂ ਸਰਕਾਰਾਂ ਨੂੰ ਤਾਂ ਹੀ ਪਾਉਣੇ ਆ ਨਾ ਕਿ ਯਾਰ ਠੀਕ ਆ, ਇਹ ਅਸੀਂ ਨੁਮਾਇੰਦੇ ਚੁਣੇ ਆ, ਇਹ ਸਾਡੀ ਗੱਲ ਜਾ ਕੇ ਵਿਧਾਨ ਸਭਾ ਦੇ ਵਿੱਚ ਕਰਨਗੇ, ਇਹ ਸਾਡੇ ਹੱਲ ਕਰਨਗੇ। ਪਰ ਮਸਲੇ ਹੱਲ ਕਰਨ ਤਾਂ ਬਹੁਤ ਦੂਰ ਦੀ ਗੱਲ ਆ, ਇੱਥੇ ਸਰਕਾਰ ਦੇ ਨੁਮਾਇੰਦੇ ਆ ਕੇ, ਸਰਕਾਰ ਦੇ ਅਧਿਕਾਰੀ ਆ ਕੇ, ਐਮਐਲਏ, ਵਿਧਾਇਕ, ਮੰਤਰੀ ਆ ਕੇ ਕੋਝਾ ਮਜ਼ਾਕ ਇਹਨਾਂ ਲੋਕਾਂ ਦੇ ਨਾਲ ਕਰ ਰਹੇ ਆ ਜਿਹੜੇ ਇਸ ਹਾਲਾਤ ਦੇ ਵਿੱਚ ਤਰਾਹ ਤਰਾਹ ਕਰ ਰਹੇ ਆ। ਤਾਂ ਮਤਲਬ ਸਰਕਾਰ ਦੇ ਲਈ ਸ਼ਰਮ ਦੀ ਗੱਲ ਆ। ਹੁਣ ਅੱਜ ਮੈਂ ਤੁਹਾਨੂੰ ਵੀ ਇੱਕ ਰਿਕਾਰਡਿੰਗ ਜਿਹੜੀ ਆ ਜ਼ਰੂਰ ਸੁਣਾਉਂਗਾ, ਇੱਕ ਬਿਆਨ ਮੁੱਖ ਮੰਤਰੀ ਸਾਹਿਬ ਦਾ ਆ, ਮੈਂ ਤੁਹਾਨੂੰ ਪਹਿਲਾਂ ਉਹ ਸੁਣਾਦਾ, ਤੁਸੀਂ ਉਸ ਤੋਂ ਬਾਅਦ ਆਪਾਂ ਗੱਲ ਕਰਦੇ। ਮੁੱਖ ਮੰਤਰੀ ਸਾਹਿਬ ਜਦੋਂ ਆਪ ਸੱਤਾ 'ਚ ਨਹੀਂ ਸੀ, ਜਾਂ ਤਾਂ ਉਦੋਂ ਸ਼ਾਇਦ ਇਹਨਾਂ ਨੂੰ ਭਰੋਸਾ ਹੀ ਨਹੀਂ ਹੋਣਾ ਕਿ ਅਸੀਂ ਸੱਤਾ 'ਚ ਆ ਜਾਂਗੇ। ਇਹ ਦੇਖੋ, ਇਹ ਮੁੱਖ ਮੰਤਰੀ ਸਾਹਿਬ ਦਾ।
ਤੇ ਬਿਆਸ ਦਾ ਜਿਹੜਾ ਹੜ੍ਹ ਹੈ, ਜੇ ਆਪਾਂ ਇਹਨੂੰ ਕਵਾਂਗੇ ਕਿ ਇਹ ਕੁਦਰਤੀ ਹੈ, ਤਾਂ ਮੇਰੇ ਖਿਆਲ 'ਚ ਕੁਦਰਤ ਨਾਲੋਂ ਜ਼ਿਆਦਾ ਇਹਦੇ ਵਿੱਚ ਜਿਹੜਾ ਯੋਗਦਾਨ ਹੈ, ਦੋਸ਼ੀ ਹੈ, ਉਹ ਅਸੀਂ ਸਾਡੀਆਂ ਸਰਕਾਰਾਂ ਨੇ।
ਲਓ ਜੀ, ਇਹ ਮੁੱਖ ਮੰਤਰੀ ਸਾਹਿਬ ਦਾ ਬਿਆਨ ਆ ਜਿਹਦੇ 'ਚ ਇਹ ਖੁਦ ਕਹਿੰਦੇ ਨੇ, ਉਸ ਵੇਲੇ ਸ਼ਾਇਦ ਇਹ ਐਮਪੀ ਹੋਣਗੇ, ਮੈਨੂੰ ਐਗਜ਼ੈਕਟ, ਐਮਪੀ ਹੋਣਗੇ ਸ਼ਾਇਦ, ਉਸ ਵੇਲੇ ਕਹਿੰਦੇ ਹੁਣ ਜਾਂ ਤਾਂ ਇਹ ਮੰਨ ਲਈਏ ਕਿ ਉਦੋਂ ਨੂੰ ਭਰੋਸਾ ਹੀ ਨਹੀਂ ਸੀ ਸੱਤਾ ਦੇ ਵਿੱਚ ਆ ਜਾਂਗੇ, ਗੱਪ ਮਾਰਨੇ, ਚੁਟਕਲੇ ਸੁਣਾਉਣੇ, ਇੱਥੇ ਸੁਣਾ ਕੇ ਤੇ ਤੁਰ ਚੱਲੋ। ਪਰ ਜਦੋਂ ਅੱਜ ਇਹੀ ਸਵਾਲ ਮੁੰਡੀਆਂ ਸਾਹਿਬ ਨੂੰ ਪੁੱਛਿਆ ਗਿਆ ਕਿ ਮੁੰਡੀਆਂ ਸਾਹਿਬ ਕਾਰਨ ਕੀ ਆ, ਮੁੰਡੀਆਂ ਮੁੰਡੀਆਂ ਸਾਹਿਬ ਕਹਿੰਦੇ ਨਹੀਂ, ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਕੁਦਰਤੀ ਕਰੋਪੀ ਆ, ਅਸੀਂ ਵੀ ਨਾ ਉੱਥੇ ਗਰਾਊਂਡ ਤਿਆਰ ਕਰ ਰਹੇ ਸੀ ਕਿ ਪੁੱਛ ਤਾਂ ਲਈਏ, ਬੋਲਣ ਤਾਂ ਸਹੀ।
ਭੱਜ ਲਏ।
ਹੁਣ ਆਪ ਤਾਂ ਉਹਨਾਂ ਨੇ ਕਹਿਣਾ ਨਹੀਂ ਸੀ। ਉਹ ਕਹਿੰਦੇ ਕਿ ਕੁਦਰਤੀ ਕਰੋਪੀ ਆ ਜੀ। ਜਦੋਂ ਮੈਂ ਕਿਹਾ ਜੀ ਕੁਦਰਤੀ ਕਰੋਪੀ ਆ, ਜਦ ਤੁਸੀਂ ਦੇਖਿਆ, ਜਦੋਂ ਮੈਂ ਕਿਹਾ ਜੀ ਪਰ ਮੁੱਖ ਮੰਤਰੀ ਸਾਹਿਬ ਤਾਂ ਤੁਹਾਡੇ ਜਦੋਂ ਸੱਤਾ 'ਚ ਨਹੀਂ ਸੀ ਉਦੋਂ ਇਹ ਕਹਿੰਦੇ ਸੀ ਵੀ ਸਰਕਾਰ ਦੀ ਨਾਕਾਮੀ ਆ, ਫਿਰ ਭੱਜ ਲਏ। ਕਹਿੰਦੇ ਜੀ ਸਰਕਾਰ ਦੀ ਵਾ ਪਿਛਲੀਆਂ ਸਰਕਾਰਾਂ ਦੀ ਨਾਕਾਮੀ ਆ। ਮੈਂ ਕਿਹਾ ਜੀ ਫਿਰ ਤੁਸੀਂ 3 ਸਾਲਾਂ 'ਚ ਕੀ ਕਰਤਾ? ਅਸੀਂ ਕਰ ਰਹੇ ਹਾਂ ਜੀ, ਹੋ ਰਿਹਾ ਜੀ, ਹੋ ਰਿਹਾ ਜੀ। ਆਹ ਹੋਇਆ ਯਾਰ, ਆਹ ਹੋਇਆ ਜਿਹੜੇ ਜਿੱਥੇ ਆਪਾਂ ਫਿਰਦੇ ਆ, ਇਹ ਐਂ ਲੱਗਦਾ ਜਿਵੇਂ ਅਸੀਂ ਕਿਸੇ ਦਰਿਆ 'ਚ ਫਿਰਦੇ ਹਾਂ। ਇਹਨਾਂ ਲੋਕਾਂ ਦੇ ਹਾਲਾਤ ਜਿਹੜੇ ਪੁੱਛਿਆ ਜਾਣਦੇ ਆ, ਇਹਨਾਂ ਲੋਕਾਂ ਦੇ ਹਾਲਾਤ ਜਿਹੜੇ ਰੋਟੀ ਤੋਂ ਵੀ ਵਿਹਲੇ ਹੋਏ ਬੈਠੇ ਆ, 12-12, 15-15, ਮਹੀਨਾ ਮਹੀਨਾ ਹੋ ਗਿਆ।
ਜਸ, ਗੱਲ ਇਹ ਆ, ਤੁਸੀਂ ਇਹ ਮੇਰੇ ਖਿਆਲ ਵਿੱਚ 2019 ਦਾ ਸਟੇਟਮੈਂਟ ਹੈ, 19 ਦੇ ਵਿੱਚ ਹੜ੍ਹ ਆਏ ਸੀਗੇ, ਉਹਨਾਂ ਦਿਨਾਂ, ਉਹਨਾਂ ਸਾਲਾਂ ਦੇ ਵਿੱਚ ਫਿਰੋਜ਼ਪੁਰ ਸਾਈਡ ਬਹੁਤ ਨੁਕਸਾਨ ਹੋਇਆ ਸੀ। ਇਹ ਉਦੋਂ ਦੀਆਂ ਸਟੇਟਮੈਂਟਾਂ ਨੇ, ਪਰ ਉਦੋਂ ਦੀਆਂ ਸਟੇਟਮੈਂਟਾਂ ਤਾਂ ਹੁਣ ਮੁੱਖ ਮੰਤਰੀ ਸਾਹਿਬ ਸਾਰੀਆਂ ਹੀ ਭੁੱਲ ਗਏ ਨੇ। ਜਦੋਂ ਇਹ ਵਿਰੋਧੀ ਧਿਰ ਦੇ ਵਿੱਚ ਸੀ, ਐਮਪੀ ਸੀਗੇ, ਸੱਤਾ ਚ ਆਉਣ ਸਾਰ ਉਹ ਸਾਰੀਆਂ ਗੱਲਾਂ ਭੁੱਲ ਗਏ ਨੇ। ਹੁਣ ਇਹਨਾਂ ਨੂੰ ਜਿਹੜਾ ਹੈਗਾ ਇਹ ਚੀਜ਼ਾਂ ਬੁਰੀਆਂ ਲੱਗਦੀਆਂ, ਸਵਾਲ ਵੀ ਚੁੱਭਦੇ ਆ।
ਹੁਣ ਕੁਰਸੀ ਦਾ ਜਿਹੜਾ ਅਸਲ ਦੇ ਵਿੱਚ ਜਿਹੜਾ ਕੁਰਸੀ ਦਾ ਚਸਕਾ ਉਹ ਪੈ ਗਿਆ ਨਾ, ਇਹ ਕੁਰਸੀ ਜਿਹੜੀ ਹੈਗੀ ਆ, ਕੁਰਸੀ ਤੇ ਪਤਾ ਨਹੀਂ ਇਹੋ ਜਿਹਾ ਕੁਝ ਕੀ ਲੱਗਿਆ ਹੋਇਆ, ਜਿਹੜਾ ਇਹਦੇ ਤੇ ਬਹਿ ਜਾਂਦਾ, ਲੋਕਾਂ ਦਾ ਨਹੀਂ, ਉਹ ਫਿਰ ਜੋਕਾਂ ਦਾ ਹੋ ਜਾਂਦਾ। ਆਹ ਤਾਂ ਲੋਕ ਨੇ, ਇਹ ਥੋੜੀ ਨਾ ਦੀਂਹਦੇ ਆ। ਹੁਣ ਇਹਨੂੰ ਲੋਕ ਨਹੀਂ ਦੀਂਹਦੇ, ਹੁਣ ਇਹਨੂੰ ਜੋਕਾਂ ਦੀਂਹਦੀਆਂ ਨੇ। ਹੁਣ ਕਿਹੜੀਆਂ ਜੋਕਾਂ ਨੇ? ਉਹ ਦਿੱਲੀ ਵਾਲੀਆਂ ਜੋਕਾਂ, ਜਿਹੜੀਆਂ ਨਾਲੇ ਤਾਂ ਪੰਜਾਬ ਨੂੰ ਚਿੰਬੜੀਆਂ ਹੋਈਆਂ ਤੇ ਨਾਲੇ ਸਾਡੇ ਪੰਜਾਬ ਦੀ ਲੀਡਰਸ਼ਿਪ ਨੂੰ ਚਿੰਬੜੀਆਂ ਹੋਈਆਂ।
ਅੱਛਾ, ਇੱਕ ਜਸ ਹੋਰ ਆ, ਪੰਜਾਬ ਦਾ ਹੈਲੀਕਾਪਟਰ ਗੱਲ-ਗੱਲ ਤੇ ਦਿੱਲੀ ਦੀ ਲੀਡਰਸ਼ਿਪ ਲੈ ਕੇ ਤੁਰੀ ਫਿਰਦੀ ਹੈ, ਝੂਟੇ ਲੈ ਕੇ ਇੱਧਰ ਉੱਧਰ ਲੈ ਜਾਂਦੇ ਹੈਗੇ। ਹੁਣ ਇੱਥੇ ਜਾਇਜ਼ਾ ਲੈਣ ਵਾਸਤੇ ਮੁੱਖ ਮੰਤਰੀ ਹੈਲੀਕਾਪਟਰ ਲੈ ਕੇ ਉੱਤੋਂ ਦੀ ਜਾਇਜ਼ਾ ਨਹੀਂ ਲੈ ਸਕਦਾ?
ਤੁਸੀਂ ਗਲਤ ਹੋ ਜੀ, ਮੁੱਖ ਮੰਤਰੀ ਸਾਹਿਬ ਥੋੜ੍ਹੀ ਨਾ ਹੈਲੀਕਾਪਟਰ ਵਰਤਦੇ ਆ, ਹੈਲੀਕਾਪਟਰ ਤਾਂ ਅਰਵਿੰਦ ਕੇਜਰੀਵਾਲ ਵਰਤਦੇ ਆ। ਹੁਣ ਕੇਜਰੀਵਾਲ ਨੇ ਇੱਥੇ ਆ ਕੇ ਕੀ ਲੈਣਾ ਭਾਈ? ਇੱਥੇ ਆ ਕੇ ਹੁਣ ਬਾਬੇ ਜੀ ਨੇ ਕਿਹਾ ਤਾਂ ਹੈ ਵੀ ਜੇ ਇੱਥੇ ਆ ਗਿਆ ਫਿਰ ਕਹਿੰਦੇ ਸੁੱਕਾ ਨਹੀਂ ਅਸੀਂ ਜਾਣ ਦੇਣਾ। ਹੁਣ ਇੱਥੇ ਆ ਕੇ ਮੁੱਖ ਮੰਤਰੀ ਸਾਹਿਬ ਨੇ ਕੀ ਲੈਣਾ ਜਾਂ ਇੱਥੇ ਆ ਕੇ ਅਰਵਿੰਦ ਕੇਜਰੀਵਾਲ ਹੋਰਾਂ ਨੇ ਕੀ ਲੈਣਾ? ਇੱਥੇ ਜਾਇਜ਼ਾ ਥੋੜ੍ਹੀ ਨਾ ਲੈਣਾ। ਨਾਲੇ ਕਿਸੇ ਵੇਲੇ ਤਾਂ ਆਪ ਕਹਿੰਦੇ ਹੁੰਦੇ ਸੀ ਬਈ ਜਹਾਜ਼ਾਂ ਦੇ ਉੱਤੋਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਨਹੀਂ ਦੀਂਹਦੀ, ਤੇ ਦਿਸਦੀ ਤਾਂ ਹੁਣ ਤੁਹਾਨੂੰ ਵੀ ਨਹੀਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ। ਨਾਲੇ ਇਹ ਵੀ ਕਹਿੰਦੇ ਹੁੰਦੇ ਸੀ ਕਿ ਭਾਈ ਮੁੱਖ ਮੰਤਰੀ ਨੂੰ ਤਾਂ ਇਹ ਪਤਾ ਹੁੰਦਾ ਕਿ ਪੱਤਾ ਪੱਤਾ ਹਿਲਦੇ ਦਾ ਪਤਾ ਹੁੰਦਾ, ਕੀੜੀ ਚੱਲਦੀ ਦਾ ਪਤਾ ਹੁੰਦਾ। ਫਿਰ ਜਨਾਬ ਇੱਥੇ ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ, ਇੱਥੇ ਦਰਜਨਾਂ ਪਿੰਡ ਜਿਹੜੇ ਹੈਗੇ ਆ ਉਹ ਤਬਾਹ ਹੋ ਗਏ, ਉਹ ਮਰਨ ਕਿਨਾਰੇ ਬੈਠੇ ਆ। ਹੁਣ ਫਿਰ ਤੁਹਾਨੂੰ ਦੀਂਹਦੇ ਕਿਉਂ ਨਹੀਂ, ਆਏ ਕਿਉਂ ਨਹੀਂ? ਤੁਹਾਡੇ ਮੰਤਰੀ, ਤੁਹਾਡੇ ਵਿਧਾਇਕ, ਤੁਹਾਡੇ ਐਮਐਲਏ ਆਏ ਕਦੋਂ ਆ? 12, 15, 20 ਦਿਨਾਂ ਬਾਅਦ। ਹੁਣ ਵੀ ਕੀ ਕਰਨ ਆਏ ਸੀ?
ਕਿਲੋ ਕਿਲੋ ਮੂੰਗੀ।
ਕਿਲੋ ਕਿਲੋ ਮੂੰਗੀ ਦੇਣ ਦੇ ਲਈ ਆਏ ਸੀ, ਕਿਲੋ ਕਿਲੋ ਆਟਾ ਦੇਣ ਦੇ ਲਈ ਆਏ ਸੀ। ਗੱਲ ਤਾਂ ਤਾਂ ਜੇ ਇਹਨਾਂ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ, ਬਣਦਾ ਮੁਆਵਜ਼ਾ ਇਹਨਾਂ ਲੋਕਾਂ ਦੇ, ਇਹਨਾਂ ਦੇ ਬੋਝੇ ਦੇ ਵਿੱਚ ਪੈਂਦਾ। ਉਹ ਇਹ ਮੁਆਵਜ਼ਾ ਕੀ ਪਊ ਬਾਈ, ਪਿਆ ਤਾਂ ਪਿਛਲਾ ਨਹੀਂ। ਜਿਹੜੇ ਵੇਲੇ ਮੁਰਗੀ ਮਰੀ ਦਾ ਮੁਆਵਜ਼ਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਬੱਕਰੀ ਮਰੀ ਦਾ ਮੁਆਵਜ਼ਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਝੋਨੇ ਦੀ ਲਵਾਈ ਦਾ ਮੁਆਵਜ਼ਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ। ਚਲੋ ਉਹ ਗੱਲਾਂ ਹਵਾਈ ਨੇ, ਪਰ ਅਸਲ ਦੇ ਵਿੱਚ ਧਰਾਤਲ ਦੀ ਸੱਚਾਈ ਕੀ ਹੈ? ਧਰਾਤਲ ਦੀ ਸੱਚਾਈ ਇਹ ਆ, ਜੋ ਹਾਲਾਤ ਇਹਨਾਂ ਦੇ 2-3 ਸਾਲ ਪਹਿਲਾਂ ਸੀ ਉਹੀ ਹੋਣਾ। ਪਰ ਵੱਡੀ ਗੱਲ ਜਿਹੜੀ ਆ, ਜਿਹਦੇ ਤੇ ਮੁੱਖ ਧਿਆਨ ਕੇਂਦਰਿਤ ਸਰਕਾਰ ਦਾ ਵੀ ਕਰਨਾ ਬਣਦਾ, ਉਹ ਇਹ ਆ ਕਿ ਯਾਰ ਇਹਦੀ ਜੜ ਤੱਕ ਅਸੀਂ ਹਾਲੇ ਤੱਕ ਪਹੁੰਚੇ ਕਿਉਂ ਨਹੀਂ? ਜੇ ਤਾਂ ਇਹ ਹੋਵੇ ਨਾ ਕਿ ਪੰਜਾਬ 'ਚ ਹੜ੍ਹ ਪਹਿਲੀ ਵਾਰ ਆਇਆ, ਅਸੀਂ ਮੰਨ ਲਈਏ ਕਿ ਯਾਰ ਪੰਜਾਬ 'ਚ ਹੜ੍ਹ ਪਹਿਲੀ ਵਾਰ ਆਇਆ, ਇਹਦੇ ਵਿੱਚ ਸਰਕਾਰ ਕਸੂਰਵਾਰ ਨਹੀਂ ਆ, ਲੋਕ ਕੋਈ ਕਸੂਰਵਾਰ ਨਹੀਂ ਹੈਗਾ। ਮਤਲਬ ਹੜ੍ਹ ਆਉਂਦਿਆਂ ਨੂੰ ਕਿੰਨਾ ਸਮਾਂ ਹੋ ਗਿਆ, ਪਰ ਹਾਲੇ ਤੱਕ ਅਸੀਂ ਇਹਦੀ ਗਰਾਊਂਡ ਤੇ ਪਹੁੰਚੇ ਨਹੀਂ, ਜੜ ਤੇ ਪਹੁੰਚੇ ਨਹੀਂ। ਜਾਂ ਇਸ ਸਰਕਾਰ 'ਚ ਆ ਗਿਆ।
ਦੋ ਵਾਰ ਤਾਂ ਇਸ ਸਰਕਾਰ 'ਚ
ਜਾਂ ਫਿਰ ਇਹ ਆ ਕਿ ਅਸੀਂ ਲੋਕਾਂ ਨੂੰ ਉੱਠਣ ਨਹੀਂ ਦੇਣਾ, ਅਸੀਂ ਲੋਕਾਂ ਨੂੰ ਬਰਬਾਦ ਕਰਕੇ ਹੀ ਸਹਾਰਨਾ।
ਮੁਹਤਾਜ ਬਣਾ ਕੇ।
ਇੱਕ ਤੁਹਾਨੂੰ ਹੋਰ ਵੀ ਗੱਲ ਦੱਸਦਾ, ਲੈ ਇਹ ਗਾਰੰਟੀ ਤੁਸੀਂ ਗੱਲ ਅੱਜ ਨੋਟ ਕਰ ਲਿਓ, ਆਪਾਂ ਰਹੀਏ ਨਾ ਰਹੀਏ, ਇਹ ਜ਼ਮੀਨਾਂ ਜਦੋਂ ਕਾਰਪੋਰੇਟਾਂ ਦੇ ਹਿੱਸੇ ਚਲੀਆਂ ਗਈਆਂ, ਇਹ ਜ਼ਮੀਨਾਂ, ਸਾਰੀਆਂ ਜ਼ਮੀਨਾਂ, ਇਹ ਜਿੱਥੇ ਆਪਾਂ ਫਿਰਦੇ ਹਾਂ, ਜੇ ਇਹ ਜ਼ਮੀਨ ਵੀ ਕੱਲ੍ਹ ਨੂੰ ਕਾਰਪੋਰੇਟ ਦੇ ਹਿੱਸੇ, ਇਹ ਹਜ਼ਾਰਾਂ ਏਕੜ ਜ਼ਮੀਨ ਆ ਗਈ, ਮੈਂ ਗਾਰੰਟੀ ਦਿੰਨਾ ਕਿ ਜਦੋਂ ਤੁਸੀਂ ਇੱਥੇ 1 ਏਕੜ 'ਚ ਵੀ ਹੜ੍ਹ ਆਇਆ ਦਿਖਾ ਦਿਓ। ਕਿਉਂ? ਕਿਉਂਕਿ ਜੀ ਕਾਰਪੋਰੇਟ ਘਰਾਣਿਆਂ ਨੇ ਉਦੋਂ ਪਾਣੀ ਦਾ ਵਹਾਅ ਜਿੱਧਰ ਚਾਹੁਣਗੇ ਉਹਨਾਂ ਨੇ ਉੱਧਰ ਮੋੜ ਲੈਣਾ, ਉਹ ਬੰਨ੍ਹ ਜਿਵੇਂ ਚਾਹੁਣਗੇ ਉਹਨਾਂ ਨੇ ਬੰਨ੍ਹ ਉਵੇਂ ਲਾ ਲੈਣੇ।
ਤਰੀਕਾ ਭਾਰਤਮਾਲਾ ਸੜਕਾਂ ਕੱਢੀਆਂ ਨੇ।
ਕੱਢੀਆਂ ਨਾ, ਜਿਵੇਂ ਉਹ ਚਾਹੁਣਗੇ ਉਹਨਾਂ ਨੇ ਉਵੇਂ ਕਰ ਲੈਣਾ। ਹੁਣ ਤਾਂ ਇਹ ਸਾਨੂੰ ਆਰਥਿਕ ਤੌਰ ਤੇ ਤੋੜਨਾ ਚਾਹੁੰਦੇ ਆ, ਤੇ ਆਹ ਲੋਕ ਜਿਹੜੇ ਬੈਠੇ ਨੇ ਇਹ ਆਰਥਿਕ ਤੌਰ ਤੇ ਟੁੱਟੇ ਹੋਏ ਲੋਕ ਨੇ। ਹੜ੍ਹ ਆ ਕੇ ਇਹਨਾਂ ਦਾ ਜਿਹੜਾ ਹੈਗਾ ਕੋਈ ਨਾ ਕੋਈ ਇਹਨਾਂ ਦੀ ਪੁੱਛ-ਗਿੱਛ ਕਰ ਲਓ, ਇਹਨਾਂ ਦਾ ਹਾਲ ਚਾਲ। ਮੈਂ ਤਾਂ ਕਹਿਣਾ ਯਾਰ ਸਰਕਾਰਾਂ ਨਾਲੋਂ ਚੰਗੀਆਂ ਸਾਡੀਆਂ ਸੰਸਥਾਵਾਂ ਨੇ। ਆਪਾਂ ਖਾਲਸਾ ਏਡ ਵਾਲੇ ਬਾਈ ਸਾਡੇ ਨਾਲ, ਹੋਰ ਬਹੁਤ ਸੰਸਥਾਵਾਂ ਨੇ ਯਾਰ, ਸਰਕਾਰਾਂ ਨਾਲੋਂ ਚੰਗੀਆਂ ਉਹ ਨੇ। ਜੇ ਤੁਸੀਂ ਇੱਕ ਗੱਲ ਸੋਚ ਕੇ ਦੇਖੋ, ਜਿਸ ਦਿਨਾਂ ਤੋਂ ਇਹ ਸੰਸਥਾਵਾਂ ਆਈਆਂ ਨੇ, ਜੇ ਇਹ ਸੰਸਥਾਵਾਂ ਨਾ ਹੁੰਦੀਆਂ ਇਹਨਾਂ ਲੋਕਾਂ ਦਾ ਕੀ ਹੁੰਦਾ?
ਭੁੱਖੇ ਮਰ ਜਾਂਦੇ।
ਇੱਥੇ ਕਿੰਨੇ ਲੋਕਾਂ ਦੀ ਮੌਤ ਹੋਣੀ ਸੀ, ਇੱਥੇ ਕਿੰਨੇ ਜਿਹੜੇ ਹੈਗਾ ਪਸ਼ੂਆਂ ਦੀ ਮੌਤ ਹੋਣੀ ਸੀ, ਇਹਨਾਂ ਪਿੰਡਾਂ ਦੇ, ਇਹਨਾਂ ਘਰਾਂ ਦੇ ਹਾਲਾਤ ਕੀ ਹੋਣੇ ਸੀ? ਹੁਣ ਤੋਂ ਬਹੁਤ ਵੱਖਰੇ ਹਾਲਾਤ ਹੋ ਜਾਣੇ ਸੀ ਜੇਕਰ ਇਹ ਸੰਸਥਾਵਾਂ ਵੀ ਨਾ ਹੁੰਦੀਆਂ ਜਿਹੜੀਆਂ ਰੱਬ ਬਣ ਕੇ ਇਹਨਾਂ ਲੋਕਾਂ ਦੇ ਲਈ ਆਈਆਂ। ਲੋਕ ਵੀ ਕਹਿੰਦੇ ਨੇ ਕਿ ਇਹ ਸੰਸਥਾਵਾਂ ਹੀ ਸਾਡੇ ਲਈ ਜਿਹੜਾ ਇੱਥੇ ਰੱਬ ਬਣ ਕੇ ਆਈਆਂ। ਸਰਕਾਰ ਨੇ ਹਾਲੇ ਤੱਕ ਬਣਦਾ ਹੱਕ ਨਹੀਂ ਦਿੱਤਾ।
ਤੁਸੀਂ ਕਿਹਾ ਕਿ ਪਿਛਲੀਆਂ ਨੇ ਆਹ ਨਹੀਂ ਕੀਤਾ, ਤੁਸੀਂ ਕਿਹਾ ਬਾਦਲ ਨੇ ਆਹ ਨਹੀਂ ਕੀਤਾ, ਕੈਪਟਨ ਨੇ ਆਹ ਨਹੀਂ ਕੀਤਾ। ਅਸੀਂ ਤਾਂ ਮੰਨ ਲਿਆ ਕਿ ਕੈਪਟਨ ਬਾਦਲ ਨੇ ਆਹ ਨਹੀਂ ਕੀਤਾ, ਠੀਕ ਹੈ, ਉਹਨਾਂ ਨੇ ਨਹੀਂ ਕੀਤਾ, ਪਰ ਤੁਹਾਨੂੰ 3 ਸਾਲ ਹੋ ਗਏ ਜਨਾਬ ਆਇਆਂ ਨੂੰ, ਤੁਸੀਂ ਆਉਣ ਵਾਲੇ ਸਮੇਂ 'ਚ ਕੀ ਕੀਤਾ?
ਤੁਸੀਂ ਕੀ ਕੀਤਾ?
ਕੀ ਜੋ ਤੁਹਾਡਾ ਬਣਦਾ ਸੀ ਤੁਸੀਂ ਉਹ ਕਰਤਾ? ਕਿ ਜਿੰਨਾ ਕੁ ਚਾਹੀਦਾ ਸੀ ਇਹਨਾਂ ਲੋਕਾਂ ਦੇ ਲਈ, ਇਹਨਾਂ ਪਿੰਡਾਂ ਦੇ ਲਈ? ਇਹ ਕੀ ਮੰਗਦੇ ਆ? ਇਹ ਤੁਹਾਡੇ ਤੋਂ ਮੁਫਤ ਦੀ ਬਿਜਲੀ ਮੰਗਦੇ ਆ? ਨਹੀਂ। ਇਹ ਤੁਹਾਡੇ ਤੋਂ ਬੱਸਾਂ ਦਾ ਕਿਰਾਇਆ ਫ੍ਰੀ ਮੰਗਦੇ ਆ? ਨਹੀਂ। ਇਹ ਤੁਹਾਡੇ ਤੋਂ ਹੋਰ ਕੀ ਮੰਗਦੇ ਆ? ਤੁਹਾਡੇ ਤੋਂ ਇਹ ਮੰਗਦੇ ਆ ਕਿ ਸਾਡਾ ਬੰਨ ਹੀ ਇੰਨਾ ਕੁ ਮਜ਼ਬੂਤ ਕਰ ਦਿਓ, ਪਾਣੀ ਸਾਡੇ ਕੰਨੀ ਆਵੇ ਹੀ ਨਾ।
ਸਰਕਾਰ ਦੇ ਹੱਥ ਬਹੁਤ ਵੱਡੀਆਂ ਪਾਵਰਾਂ ਹੁੰਦੀਆਂ ਨੇ, ਵੱਡੇ ਇਹਨਾਂ ਕੋਲੇ ਪੈਕੇਜ ਹੁੰਦੇ ਨੇ, ਕੇਂਦਰ ਤੋਂ ਵੀ ਲਏ ਜਾ ਸਕਦੇ ਆ, ਪਰ ਸਵਾਲ ਤੁਹਾਡੇ ਵਾਲਾ ਉੱਥੇ ਦਾ ਉੱਥੇ ਹੀ ਖੜਾ ਵੀ ਇਹਨਾਂ ਨੇ ਬੰਨ ਪੂਰਨੇ ਨਹੀਂ ਹੈਗੇ।
ਨਹੀਂ ਜੀ, ਪੈਕੇਜ ਤਾਂ ਆਉਂਦੇ ਆ, ਪਰ ਉਹ ਪੈਕੇਜ ਜੇ ਇਸ਼ਤਿਹਾਰਾਂ ਤੋਂ ਵਿਹਲੇ ਹੋਣਗੇ ਫਿਰ ਇਹਨਾਂ ਲੋਕਾਂ ਤੱਕ ਪਹੁੰਚਣਗੇ ਨਾ। ਹੁਣ ਕਿੰਨੇ ਕਰੋੜਾਂ ਤੋਂ ਤੁਸੀਂ ਇਸ਼ਤਿਹਾਰਾਂ ਤੇ ਲਾਤਾ। ਹੁਣ ਮੰਤਰੀ ਸਾਹਿਬ ਇੱਥੇ ਆਏ ਸੀ, ਮਜਾਲ ਆ ਤੇਰੇ ਮੇਰੇ ਅੱਗੇ ਨਾਲ ਲਏ। ਹੁਣ ਉੱਥੇ ਕੌਣ ਆਇਆ ਸੀ ਨਾਲ? ਸਰਕਾਰੀ ਮੀਡੀਆ। ਉਹ ਇੱਕ ਮੀਡੀਆ ਬੈਠਾ, ਉਹ ਇਦਾਂ ਤਸਵੀਰਾਂ ਲੈ ਸੀ ਕਿ ਮੰਤਰੀ ਸਾਹਿਬ ਦੀਆਂ ਇੱਥੋਂ ਵੀ ਲੈ ਲਈ, ਇੱਥੋਂ ਵੀ ਲੈ ਲਈ। ਹੁਣ ਇੱਥੇ ਆ ਕੇ ਫਿਰ ਉਹ ਕਾਰਨ ਕੀ ਸੀ ਕਿ ਇੱਥੇ ਜਿਹੜਾ ਲੋਕਾਂ ਨੇ ਸਵਾਲ ਪੁੱਛਣੇ ਸੀ ਮੰਤਰੀ ਸਾਹਿਬ ਨੂੰ, ਤੇਰੇ ਤੇ ਮੇਰੇ ਵਰਗੇ ਨੇ ਜਿਉਂਦੇ ਤਿਉਂ ਚਲਾਉਣੇ ਸੀ, ਉਹਨਾਂ ਨੇ ਨਹੀਂ ਚਲਾਉਣੇ। ਉਹਨਾਂ ਨੇ ਜਿੰਨਾ ਕੁ ਉਹਨਾਂ ਨੂੰ ਚਾਹੀਦਾ ਓਨਾ ਕੁ ਚਲਾਉਣਾ, ਦੂਜਾ ਨਹੀਂ ਚਲਾਉਣਾ। ਹੁਣ ਸਰਕਾਰ ਨੇ ਜਿਹੜਾ ਫੰਡ ਆ, ਹੁਣ ਫੰਡ ਤਾਂ ਆਇਆ ਹੀ ਹੂ ਭਾਈ ਹੁਣ, ਪਰ ਉਹ ਫੰਡ ਫਿਰ ਇਸ਼ਤਿਹਾਰਾਂ ਤੋਂ ਵਿਹਲੇ ਹੋਣ, ਦਿੱਲੀ ਵਾਲਿਆਂ ਤੋਂ ਵਿਹਲੇ ਹੋਣ ਜਾਂ ਹੋਰ ਆਪਦੀਆਂ ਗੱਲਾਂ ਤੋਂ ਵਿਹਲੇ ਹੋਣ, ਤਾਂ ਫਿਰ ਕਿਤੇ ਜਾ ਕੇ ਲੋਕਾਂ ਬਾਰੇ ਸੋਚਣਗੇ ਨਾ, ਫਿਰ ਹੀ ਉਹ ਫੰਡ ਅਸਲ ਥਾਂ ਤੇ ਲੱਗੂਗਾ ਨਾ। ਪਰ ਉਹ ਫੰਡ ਫੁੰਡ ਨਹੀਂ ਅਸਲ ਥਾਂ ਤੇ ਲੱਗਦੇ, ਕਿਉਂਕਿ ਹੁਣ ਆਮ ਘਰਾਂ ਵਾਲੀ ਗੱਲ ਜਿਹੜੀ ਹੁਣ ਬਹੁਤ ਦੂਰ ਦੀ ਰਹਿ ਗਈ। ਹੁਣ ਖਾਸ ਤੋਂ ਜੇ ਮੈਂ ਇੱਕ ਬਾਈ ਨਾਲ ਮੁਲਾਕਾਤ ਕਰ ਰਿਹਾ ਸੀ, ਉਹ ਕਹਿੰਦਾ ਵੀ ਹੁਣ ਤਾਂ ਪਹਿਲਾਂ ਵਾਲੇ ਤਾਂ ਇਕੱਲੇ ਖਾਸ ਹੁੰਦੇ ਸੀ, ਹੁਣ ਕਹਿੰਦਾ ਇਹਨਾਂ ਦੇ ਮੂਹਰੇ ਪੰਜ ਸੱਤ ਖਾਸ ਲਾ ਦਈਏ, ਕਹਿੰਦਾ ਸ਼ਾਇਦ ਫਿਰ ਵੀ ਥੋੜੇ ਪੈ ਜਾਣ। ਹੁਣ ਇਹ ਉਹ ਬਣ ਗਏ ਆ ਹੁਣ, ਕਿਉਂਕਿ ਉਹ ਚੱਲ ਪਹਿਲਾਂ ਵਾਲੇ ਆ ਹੈਲੀਕਾਪਟਰਾਂ ਤੇ ਆ ਕੇ ਜਾਇਜ਼ਾ ਤਾਂ ਲੈ ਜਾਂਦੇ ਸੀ ਭਾਈ, ਹੁਣ ਤਾਂ ਇਹ ਹੈਲੀਕਾਪਟਰਾਂ ਤੇ ਆ ਕੇ ਜਾਇਜ਼ਾ ਵੀ ਨਹੀਂ ਲੈਣ ਆਉਂਦੇ, ਤਾਂ ਮੰਤਰੀ ਸਾਹਿਬ ਨੂੰ ਭੇਜ ਦਿੰਦੇ ਆ, ਕਿਲੋ ਕੁ ਆਟਾ ਦੇ ਕੇ, ਕਿਲੋ ਕੁ ਦਾਲ ਦੇ ਕੇ, ਲਓ ਜੀ ਜਾਇਓ। ਹੁਣ 5-7 ਦਿਨ ਮੰਤਰੀ ਸਾਹਿਬ ਨੇ ਆਉਣਾ ਨਹੀਂ, ਕਿਉਂਕਿ ਆਉਣਾ ਕਿਉਂ ਨਹੀਂ? ਕਿਉਂਕਿ ਇਹ ਤਸਵੀਰਾਂ ਚੱਲਣਗੀਆਂ ਹੁਣ 5-7 ਹੋਰ ਮੰਤਰੀ ਆਊਗਾ, ਇਹ ਤਸਵੀਰਾਂ 5-7 ਦਿਨ ਬੋਲਣਗੀਆਂ।
ਫਿਰ ਕੋਈ ਹੋਰ ਮੰਤਰੀ ਆਊਗਾ।
ਉਹ ਕਹਿੰਦੇ ਤਾਂ ਹੁੰਦੇ ਵੀ ਸਾਡਾ ਕੰਮ ਬੋਲਦਾ, ਸਾਡੀਆਂ ਤਸਵੀਰਾਂ ਕਾਮ ਬੋਲਦਾ, ਉਹ ਤਸਵੀਰਾਂ ਬੋਲਦੀਆਂ ਇਹਨਾਂ ਦੀਆਂ।
ਕਾਮ ਬੋਲਦਾ।
ਹੁਣ 5-7 ਦਿਨ ਇਹ ਤਸਵੀਰਾਂ ਬੋਲਣਗੀਆਂ, ਮੁੰਡੀਆਂ ਸਾਹਿਬ ਇੱਥੇ ਜਾਏ, ਮੁੰਡੀਆਂ ਸਾਹਿਬ ਇੱਥੇ ਜਾਏ, ਮੁੰਡੀਆਂ ਸਾਹਿਬ ਇੱਥੇ ਜਾਏ।
ਆਲ ਇੰਡੀਆ ਲੈਵਲ ਤੇ ਇਸ਼ਤਿਹਾਰ ਲਵਾਉਣਗੇ ਤਾਮਿਲਨਾਡੂ ਤੱਕ।
ਇਸ਼ਤਿਹਾਰਬਾਜ਼ੀ ਆਲ ਇੰਡੀਆ ਤਾਮਿਲਨਾਡੂ ਤੱਕ ਇਸ਼ਤਿਹਾਰ ਕੇ ਜੀ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ ਤੇ ਸਾਡੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਵਿੱਚ ਸਾਡੇ ਆਮ ਘਰਾਂ ਦੇ ਕਾਕੇ ਆਮ ਘਰਾਂ ਦੇ ਵਿੱਚ ਜਾ ਜਾ ਕੇ ਰਾਸ਼ਨ ਵੰਡ ਕੇ ਆਏ। ਉਹ ਕਹਿਣਗੇ ਕਿ ਇਹ ਵੀ ਪਹਿਲੀ ਵਾਰ ਹੋਇਆ। ਹੁਣ ਮੰਤਰੀ ਸਾਹਿਬ ਉੱਥੇ ਕਹਿ ਤਾਂ ਰਹੇ ਸੀ, ਕਹਿੰਦੇ ਇਹ ਵੀ ਪਹਿਲੀ ਵਾਰ ਹੋਇਆ, ਲੋਕ ਸਾਨੂੰ ਕਹਿ ਰਹੇ ਸੀ ਕਿ ਸਾਡੇ ਘਰਾਂ ਦੇ ਵਿੱਚ ਕੋਈ ਮੰਤਰੀ ਪਹਿਲੀ ਵਾਰ ਆਇਆ। ਪਰ ਮੰਤਰੀ ਸਾਹਿਬ ਜੇ ਅਸਲ ਦੇ ਵਿੱਚ ਉਹ ਤੁਸੀਂ, ਅਸੀਂ ਵੀ ਜਾਂਦੇ, ਤੁਸੀਂ ਵੀ ਜਾਂਦੇ, ਜੇ ਇੱਥੇ ਜਿਹੜੀ ਤੁਹਾਨੂੰ ਖੰਡ ਪਈ ਆ ਤੇ ਜਿਹੜੀ ਖੰਡ ਤੁਹਾਡੇ ਮੁੱਖ ਮੰਤਰੀ ਨੂੰ ਇੱਥੇ ਪੈਂਦੀ ਆ, ਉਹ ਦਿਖਾਉਂਦੇ, ਪਤਾ ਫੇਰ ਲੱਗਦਾ ਵੀ ਲੋਕਾਂ ਦੇ ਦਿਲਾਂ ਦੇ ਬਲਬਲੇ ਕੀ ਨੇ। ਇਹ ਤਾਂ ਲੋਕ ਦੱਬੀ ਬੈਠੇ ਨੇ ਬਲਬਲੇ।
ਜਿਹੜੀ ਸ਼ਬਦਾਵਲੀ ਮਾਤਾ ਜੀ ਨੇ ਬੋਲੀ ਆ, ਉਹ ਆਪਾਂ ਐਜ਼ it is ਕੈਮਰੇ ਦੇ ਸਾਹਮਣੇ ਨਹੀਂ ਬੋਲ ਸਕਦੇ ਹੈਗੇ, ਜਿਹੜੇ ਸ਼ਬਦ ਉਹਨਾਂ ਨੇ ਗਾਲ ਰੂਪੀ ਕਹੇ ਆ, ਮੁੱਖ ਮੰਤਰੀ ਲਈ ਵਰਤੇ ਆ, ਹੈਨਾ? ਤੇ ਜੇ ਕਿਤੇ ਉਹ ਚਲਾ ਦਈਏ ਤਾਂ ਮੈਨੂੰ ਲੱਗਦਾ ਵੀ
ਜਦੋਂ ਇੱਕ ਸਟੇਟ ਦੇ ਮੁੱਖ ਮੰਤਰੀ ਦੇ ਲਈ ਲੋਕਾਂ ਦੇ ਦਿਲਾਂ ਦੇ ਬਲਬਲੇ ਆ ਹੋਣ, ਲੋਕਾਂ ਦੇ ਦਿਲਾਂ ਦੀ ਆਵਾਜ਼ ਇਹ ਹੋਵੇ, ਤਾਂ ਤੁਸੀਂ ਫਿਰ ਸਮਝ ਲਓ 27 ਦੇ ਵਿੱਚ ਉਹਨਾਂ ਦੇ ਨਾਲ ਕੀ ਹਾਲ ਜਾਂ ਕੈਸਾ ਹਸ਼ਰ ਆ ਜਿਹੜਾ 27 ਚ ਆਉਣ ਵਾਲਾ। ਮਤਲਬ ਇਹ ਲੋਕ ਸੋਚੀ ਬੈਠੇ ਆ ਕਿ 27 ਦੇ ਵਿੱਚ ਕਰਨਾ ਕੀ ਆ। ਤੇ ਫਿਰ ਉਹ ਐਸਾ ਹੀ ਦਿਖਾਉਣਗੇ ਜਿਵੇਂ ਇਹ ਕਹਿੰਦੇ ਸੀ ਨਾ ਕਿ ਵੱਡੇ ਵੱਡੇ ਆ ਉਹ ਪੱਟ ਤੇ, ਵੱਡੇ ਵੱਡੇ ਦਰਖਤ ਪੱਟ ਤੇ, ਆਹ ਪੱਟ ਤਾ ਉਹਨੇ, ਆਹ ਹਰਾ ਤਾ ਉਹਨੇ, ਆਹ ਹਰਾ ਤਾ। ਹੁਣ ਇੱਥੇ ਪਤਾ ਹੀ ਨਹੀਂ ਮੁੱਖ ਮੰਤਰੀ ਨੂੰ ਕਿੰਨੀਆਂ ਵੋਟਾਂ ਤੇ ਕਿਹੜਾ ਹਰਾ ਜੇ, ਇੱਥੇ ਪਤਾ ਹੀ ਨਹੀਂ ਮੰਤਰੀਆਂ ਨੂੰ ਕਿੰਨੀਆਂ ਵੋਟਾਂ ਤੇ ਕਿਹੜਾ ਹਰਾ ਜੇ। ਇੱਥੇ ਨਹੀਂ ਕੁਝ ਪਤਾ ਬਈ ਕੀ ਕੁਝ ਕਰਨਗੇ, ਕਿਉਂਕਿ ਅਸਲ ਦੇ ਵਿੱਚ ਲੋਕਾਂ ਦੀ ਗੱਲ ਇਹ ਭੁੱਲ ਗਏ ਨੇ ਬਾਈ, ਲੋਕਾਂ ਦੀ ਗੱਲ ਕਰਦੇ ਨਹੀਂ। ਜੇ ਲੋਕਾਂ ਦੀ ਗੱਲ ਕਰਦੇ ਹੁੰਦੇ ਅੱਜ ਗਰਾਊਂਡ ਤੇ ਲੋਕਾਂ ਦੇ ਵਿੱਚ ਹੁੰਦੇ, ਉਵੇਂ ਨਹੀਂ ਹੁੰਦੇ ਜਿਵੇਂ ਹੁਣ ਇਸ਼ਤਿਹਾਰਾਂ ਦੇ ਵਿੱਚ ਜਾਂ ਫਿਰ ਤਸਵੀਰਾਂ ਫੋਟੋਆਂ ਦੇ ਵਿੱਚ ਲੋਕਾਂ ਦੇ ਵਿੱਚ ਹੁੰਦੇ ਆ। ਅਸਲ ਦੇ ਵਿੱਚ ਗਰਾਊਂਡ ਤੇ ਲੋਕਾਂ ਦੇ ਵਿੱਚ ਹੁਣ ਤਾਂ ਲੋਕਾਂ ਦੇ ਦਿਲ ਦੇ ਬਲਬਲੇ ਇਹਨਾਂ ਦੇ ਜਿਹੜਾ ਹੈਗਾ ਤਾਂ ਉਹ ਧਿਆਨ ਦੇ ਵਿੱਚ ਆ ਜਾਣੇ ਸੀ, ਤਾਂ ਉਹ ਇਹਨਾਂ ਨੂੰ ਪਤਾ ਲੱਗਣਾ ਸੀ ਕਿ ਯਾਰ ਅਸੀਂ ਗਰਾਊਂਡ ਤੇ ਜਾ ਕੇ ਹੁਣ ਲੋਕਾਂ ਦੇ ਲਈ ਕਰਨਾ ਕੀ ਹੈ। ਪਰ ਅਸਲ ਦੇ ਵਿੱਚ ਲੋਕਾਂ ਨੇ ਨਹੀਂ ਕੀਤਾ। ਪਰ ਮੈਂ ਤਾਂ ਅਖੀਰ 'ਚ ਇਹੀ ਪੁੱਛੂੰਗਾ ਕਿ ਚਾਹੇ ਮੁੱਖ ਮੰਤਰੀ, ਮੰਤਰੀ ਸਾਹਿਬ, ਕਿ ਬਸ ਇਹਨਾਂ ਲੋਕਾਂ ਦਾ ਇੱਕ ਵਾਰੀ ਕਸੂਰ ਦੱਸ ਦਿਓ, ਇਹਨਾਂ ਲੋਕਾਂ ਦਾ ਕਸੂਰ ਕੀ ਹੈ?
ਔਰ ਬਿਨਾਂ ਸਿਕਿਉਰਿਟੀ ਤੋਂ ਇੱਕ ਵਾਰੀ ਗੇੜਾ ਕੱਢ ਜਾਓ।
ਇੱਕ ਬਿਨਾਂ ਸਿਕਿਉਰਿਟੀ ਤੋਂ ਇੱਕ ਵਾਰੀ ਆ ਕੇ ਗੇੜਾ, ਚਲੋ ਸਿਕਿਉਰਿਟੀ ਨਾਲ ਹੀ ਆ ਜਾਣ, ਸਿਕਿਉਰਿਟੀ ਨਾਲ ਹੀ ਆ ਜਾਣ, ਇੱਕ ਵਾਰੀ ਆ ਕੇ ਇਹਨਾਂ ਲੋਕਾਂ ਦੇ ਵਿੱਚ ਗੇੜਾ ਤਾਂ ਕੱਢ ਲੈਣ, ਕਿਉਂਕਿ ਲੋਕ ਹੁਣ ਲੋਕਾਂ ਦੇ ਜਿਹੜੇ ਬੋਲ ਆ ਉਹ ਡਲਿਆਂ ਤੋਂ ਭੈੜੇ ਆ ਜਿਹੜੇ ਇਹਨਾਂ ਦੇ ਵੱਜਣਗੇ, ਤੇ ਜਿਹੜੇ ਇਹਨਾਂ ਦੀ ਕੋਈ ਵੀ ਸਿਕਿਉਰਿਟੀ ਰੋਕ ਨਹੀਂ ਸਕਦੀ, ਉਹ ਲੋਕਾਂ ਦੇ ਬੋਲ ਡਲਿਆਂ ਵਾਂਗੂ ਇਹਨਾਂ ਦੇ ਜਿਹੜੇ ਹੈਗੇ ਵੱਜਣਗੇ। ਤਾਂ ਬਸ ਇੱਕ ਵਾਰੀ ਇਹਨਾਂ ਲੋਕਾਂ ਦਾ ਯਾਰ ਕਸੂਰ ਦੱਸ ਦਿਓ, ਜਿਹੜੇ ਲੋਕਾਂ ਨੇ ਚਾਵਾਂ ਦੇ ਨਾਲ ਤੁਹਾਨੂੰ ਵੋਟਾਂ ਪਾ ਕੇ ਮੁੱਖ ਮੰਤਰੀ ਬਣਾਇਆ, ਚਾਵਾਂ ਨਾਲ ਵੋਟਾਂ ਪਾ ਕੇ ਮੰਤਰੀ ਐਮਐਲਏ ਤੁਹਾਨੂੰ ਬਣਾਇਆ, ਤੇ ਇਹ ਲੋਕ ਅੱਜ ਤਰਾਹ ਤਰਾਹ ਕਰੀ ਜਾਂਦੇ, ਇਹ ਲੋਕ ਅੱਜ ਉਡੀਕ ਕਰੀ ਜਾਂਦੇ ਕਿ ਸਾਡਾ ਮੁੱਖ ਮੰਤਰੀ ਆਊ ਯਾਰ, ਸਾਡਾ ਮੰਤਰੀ ਆਊ, ਸਾਡੇ ਵਿਧਾਇਕ ਆਉਣਗੇ ਤੇ ਆ ਕੇ ਸਾਨੂੰ ਕੁਛ ਨਾ ਕੁਛ ਸਹਾਇਤਾ ਦੇ ਕੇ ਜਾਣਗੇ। ਪਰ ਤੁਸੀਂ ਆ ਕੇ ਇੱਥੇ ਕੋਝਾ ਮਜ਼ਾਕ ਕਰਕੇ ਜਾਂਦੇ ਹੋ। ਚੰਦ ਚੰਦ ਰੁਪਈਏ ਤਾਂ ਦੇਣਾ ਬਹੁਤ ਦੂਰ ਦੀ ਗੱਲ ਆ, ਕਿਲੋ ਕਿਲੋ ਵਾਲੀਆਂ ਥੈਲੀਆਂ ਦੇ ਕੇ ਇਹਨਾਂ ਦੇ ਮਜ਼ਾਕ ਕਰਕੇ ਕਰਦੇ ਜਾਂਦੇ। ਮੈਨੂੰ ਲੱਗਦਾ ਤੁਹਾਡੇ ਲਈ ਐਦੂੰ ਵੱਡੀ ਲਾਹਨਤ ਦੀ ਗੱਲ ਕੋਈ ਹੋ ਨਹੀਂ ਸਕਦੀ।
ਔਰ ਇੱਕ ਹੋਰ ਵੇਖੋ, 2-2 ਕਿਲੋ ਚਾਰਾ ਪਸ਼ੂਆਂ ਲਈ, 2-2 ਕਿਲੋ। ਹੁਣ ਇੱਕ ਮੱਝ ਜਾਂ ਇੱਕ ਗਾਂ 2 ਕਿਲੋ ਚਾਰੇ ਨਾਲ ਰੱਜ ਜੇਗੀ?
ਅਸਲ ਦੇ ਵਿੱਚ ਜੇ ਆਪ ਮੱਝਾਂ ਗਾਵਾਂ ਰੱਖੀਆਂ ਹੋਣ ਤਾਂ ਪਤਾ ਹੋਵੇ ਵੀ ਇੱਕ ਮੱਝ ਇੱਕ ਗਾਂ ਦਿਨ ਦਾ ਖਾਂਦੀ ਕਿੰਨਾ ਗਾ।
ਡੀਸੀ ਨੂੰ ਹੁਕਮ ਕਰ ਰਹੇ ਸੀ ਵੀ 2-2 ਕਿਲੋ।
ਡੀਸੀ ਨੂੰ ਹੁਕਮ, ਹਾਂ ਉਹੀ ਮੈਂ ਗੱਲ ਕਰਦਾ ਨਾ ਵੀ ਜਿਹਨੇ ਆਪ ਹੱਥ ਲਵੇੜੇ ਹੋਣਗੇ, ਜਿਹਨੇ ਆਪ ਸੰਨੀ ਸੁੰਨੀ ਰਲਾਈ ਹੂ, ਖਲ ਪਾਈ ਹੂ, ਫੀਡ, ਪਤਾ ਤਾਂ ਉਹਨੂੰ ਹੋਣਾ ਨਾ ਕਿ ਦਿਨ ਦਾ ਕਿੰਨਾ। ਇਹਨਾਂ ਨੇ ਤਾਂ ਬਸ ਅਨਾਉਂਸਮੈਂਟ ਕਰਤੀ ਜੀ ਕਿ ਬਸ ਇੰਨਾ ਦੇ ਦਿਓ 2-2 ਕਿਲੋ, ਤੇ ਆ ਕੇ ਦੇਖ ਲਓ ਭਾਈ ਜਿਹੜੇ ਪਸ਼ੂ ਕਿੰਨੇ ਕਿੰਨੇ ਦਿਨਾਂ ਦੇ ਭੁੱਖੇ ਖੜੇ ਆ, 2-2 ਕਿਲੋ ਤੁਹਾਡੇ ਚਾਰੇ ਦਿਨਾਂ ਉਹਨਾਂ ਦਾ ਸਰ ਜੂਗਾ? ਨਹੀਂ ਸਰਦਾ। ਗਰਾਊਂਡ ਦੀ ਰਿਐਲਿਟੀ ਤੋਂ, ਧਰਾਤਲ ਦੀ, ਗਰਾਊਂਡ ਜ਼ੀਰੋ ਦੀ ਸੱਚਾਈ ਤੋਂ ਬਹੁਤ ਦੂਰ ਤੁਰੇ ਫਿਰਦੇ ਨੇ ਆਮ ਘਰਾਂ ਦੇ ਧੀਆਂ ਪੁੱਤ। ਕਿਤੇ ਇਹ ਨਾ ਹੋਵੇ ਕਿ 27 ਚ ਲੋਕ ਇੰਨੀ ਦੂਰ ਕਰ ਦੇਣ, ਇੰਨੀ ਦੂਰ ਕਰ ਦੇਣ ਕਿ ਮੁੜ ਕੇ ਮੋੜਾ ਲੈਣਾ ਔਖਾ ਹੋ ਜੇ, ਤੇ ਜਦੋਂ ਮੁੜ ਕੇ ਦੇਖੋ ਕਿ ਯਾਰ ਪਿੰਡ ਤਾਂ ਬਹੁਤ ਪਿੱਛੇ ਰਹਿ ਗਿਆ, ਪੰਜਾਬ ਤਾਂ ਬਹੁਤ ਪਿੱਛੇ ਰਹਿ ਗਿਆ, ਕਿਤੇ ਉਹ ਹਾਲਾਤ ਨਾ ਹੋ ਜਾਣ। ਗੱਲ ਲੋਕਾਂ ਦੀ ਕਰ ਲਓ, ਹਾਲੇ ਵੀ ਕੁਝ ਨਹੀਂ ਵਿਗੜਿਆ, ਹਜੇ ਵੀ ਸਾਲ ਡੇਢ ਸਾਲ ਪਿਆ। ਇਹਨਾਂ ਲੋਕਾਂ ਦੀ ਗੱਲ ਕਰ ਲਓ ਤਾਂ ਜੋ ਲੋਕ, ਜਿਵੇਂ ਤੁਸੀਂ ਕਹਿੰਦੇ ਸੀ ਵੀ ਅਸੀਂ ਬਦਲਾਅ ਕਰਨਾ ਸੀ ਸਿਆਸਤ, ਜਿਹੜਾ ਬਦਲਾਅ ਤੁਸੀਂ ਕਰਨਾ ਸੀ ਉਹ ਅਸਲ ਦੇ ਵਿੱਚ ਤੁਸੀਂ ਕਰ ਸਕੋ।
ਜੀ, ਤਾਂ ਹਾਲੇ ਵੀ ਡੁੱਲੇ ਵੇਰਾਂ ਦਾ ਕੁਝ ਨਹੀਂ ਹੋਇਆ। ਸਰਕਾਰਾਂ ਨੂੰ ਸੰਭਲ ਜਾਣਾ ਚਾਹੀਦਾ, ਸਰਕਾਰਾਂ ਨੂੰ ਸਮਝ ਜਾਣਾ ਚਾਹੀਦਾ, ਤੇ ਖਾਸ ਕਰਕੇ ਆਮ ਘਰਾਂ ਦੇ ਉਹ ਧੀ ਪੁੱਤ ਇੱਕ ਵਾਰ ਆ ਕੇ ਉਹਨਾਂ ਆਮ ਘਰਾਂ ਦੇ ਵਿੱਚ ਆ ਕੇ ਇਹਨਾਂ ਦੀ ਸਥਿਤੀ ਜਾਣ ਜਾਣ ਕਿ ਜਿਹੜੇ ਹਰ ਵਾਰ ਹੜ੍ਹਾਂ ਦੀ ਮਾਰ ਝੱਲਦੇ ਨੇ, ਕਿੰਨਾ ਕੁਝ ਗਵਾ ਲੈਂਦੇ ਨੇ, ਫਿਰ ਵੀ ਹੌਸਲੇ ਬੁਲੰਦ ਨੇ, ਡਿੱਗਦੇ ਨੇ ਫਿਰ ਉੱਠ ਖੜਦੇ ਨੇ, ਡਿੱਗਦੇ ਨੇ ਫਿਰ ਉੱਠ ਖੜਦੇ ਨੇ। ਉਹ ਤਾਂ ਸ਼ੁਕਰਾਨੇ ਆ ਉਸ ਪਰਮਾਤਮਾ ਦੇ ਕਿ ਸਾਡੇ ਕੋਲ ਸਮਾਜ ਸੇਵੀ ਸੰਸਥਾਵਾਂ ਨੇ, ਖਾਲਸਾ ਏਡ ਜਿਹੀਆਂ ਸੰਸਥਾਵਾਂ ਨੇ, ਜਿਹੜੀਆਂ ਜਦੋਂ ਹੀ ਪਤਾ ਲੱਗਦਾ ਕਿ ਹਾਂ ਆਹ ਆਫਤ ਆ ਗਈ ਤਾਂ ਉਹ ਨੰਗੇ ਪੈਰੀ ਭੱਜੀਆਂ ਆਉਂਦੀਆਂ ਨੇ ਤੇ ਆ ਕੇ ਲੋਕਾਂ ਦੀ ਬਾਂਹ ਫੜਦੀਆਂ ਨੇ। ਪਰ ਜੇਕਰ ਇਹਨਾਂ ਘਰਾਂ ਨੂੰ, ਇਹਨਾਂ ਸਥਿਤੀਆਂ ਨੂੰ ਸਰਕਾਰਾਂ ਦੇ ਸਿਰ ਤੇ ਛੱਡ ਦਿੱਤਾ ਜਾਵੇ ਤਾਂ ਸ਼ਾਇਦ ਇਹ ਖਿੱਤਾ ਖਤਮ ਹੀ ਹੋ ਜਾਏ। ਸੋ ਇਹ ਤਸਵੀਰਾਂ ਨੇ, ਬਾਊਪੁਰ, ਸੰਘਾਰਾ ਇਹ ਪਿੰਡ ਨੇ, ਸੁਲਤਾਨਪੁਰ ਲੋਧੀ ਦੇ ਨਾਲ ਲੱਗਦੇ ਨੇ। ਕਿਸ਼ਤੀ ਦੇ ਵਿੱਚ ਅਸੀਂ ਖਾਲਸਾ ਏਡ ਦੇ ਨਾਲ ਆਏ ਸਾਂ, ਪਰ ਹਾਲਾਤ ਜੋ ਵੇਖੇ ਆ ਬਾਕੀ ਬਹੁਤ ਦੁਖਦਾਈ ਤੇ ਚਿੰਤਾਜਨਕ ਨੇ। ਧੰਨਵਾਦ ਜਸ, ਅੱਗੇ ਤੋਂ ਵੀ ਜੁੜੇ ਰਹਿਣਾ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।